ਡੇਅਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਦੋਸਤੋ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਬਣਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਗੱਲਬਾਤ ਕਰਕੇ ਵੀਰ ਨਾਲ ਡਿਟੇਲ ਆਪਾਂ ਇਹਨਾਂ ਪਸ਼ੂ ਦੀ ਸਾਰੀ ਪੁੱਛ ਲੈਂਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਰ?
ਵਧੀਆ ਵਧੀਆ ਜੀ, ਚੱਲੀ।
ਵੀਡੀਓ ਦਾ ਫਿਰ ਹੁਣ ਥੋੜਾ ਜਿਹਾ ਗੈਪ ਪੈਣ ਲੱਗ ਪਿਆ, ਜਾਂ ਤੇ ਪਸ਼ੂ ਘੱਟ ਮਿਲਦਾ ਕਰਕੇ ਜਾਂ ਫਿਰ।
ਨਹੀਂ ਜੀ, ਹੁਣ ਕੋਸ਼ਿਸ਼ ਕਰਾਂਗੇ ਤੀਜੇ ਕੁ ਦਿਨ ਆਉਣ ਦੀ।
ਠੀਕ ਹੈ ਜੀ।
ਮਾਲ ਭਾਵੇਂ ਪੰਜ ਹੀ ਡੰਗਰ ਹੋਇਆ ਹੁਣ ਤੇ ਤੀਜੇ ਦਿਨ ਆਇਆ ਕਰਾਂਗੇ।
ਠੀਕ ਹੈ ਜੀ।
ਥੋੜਾ ਜਿਹਾ ਨਾ ਫਾਸਲਾ ਇਹ ਪੈ ਜਾਂਦਾ ਵੀ ਮਾਲ ਆਉਂਦਾ ਤੇ ਵਿਕ ਜਾਂਦਾ, ਤੇ ਵਿਕਿਆ ਭਾਜੀ ਵੇਚਣ ਵੂਚਣ ਵਾਲਾ ਲੈਂਦਾ, ਅਗਲੇ ਦਾ ਪੜਦਾ ਹੁੰਦਾ, ਫਿਰ ਮਾਲ ਨਹੀਂ ਵਿੱਚ ਪਾਇਆ ਜਾਂਦਾ।
ਹਾਂਜੀ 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 ਹਾਂਜੀ, ਇਹ ਤੇ ਗੱਲ ਹੈ।
ਹਾਂਜੀ ਹਾਂਜੀ।
ਤੇ ਵੀਰ ਆਪਣਾ ਐਡਰੈਸ ਇੱਕ ਵਾਰੀ ਬੋਲ ਦਈਏ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਫੋਨ ਨੰਬਰ ਜੇ 6284441127, 6284441127।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ ਚਾਰ ਨਗ ਮੱਝਾਂ ਦੇ ਵਿੱਚ ਹੈ ਨਾ,
ਚਾਰ ਹੈ ਜੀ, ਇੱਕ ਬੱਚੇ ਵਾਲੀ ਆ ਤੇ ਤਿੰਨ ਬਿਨਾਂ ਬੱਚੇ।
ਤਿੰਨ ਬਿਨਾਂ ਬੱਚੇ ਦੇ, ਹਨਾ?
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਪੇਸ ਝੋਟੀ ਤੋਂ, ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਇਹ ਭਾਜੀ ਪਹਿਲਾ ਸੂਆ ਸੂਈ ਜੇ ਤੇ ਮੂੰਹ ਚੌਗੀ ਆ, ਦੁੱਧ 7 ਲੀਟਰ ਦੇ।
ਹਾਂਜੀ। ਅੱਛਾ ਜੀ। 7 ਲੀਟਰ ਦੁੱਧ ਹੁਣ ਤਿਆਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਦੋਵੇਂ ਟਾਈਮ ਪਹਾੜੇ ਤੇ ਮਿਲਦੀ।
ਮਹੀਨੇ ਦੀ ਬਣੀ ਆ, 3 ਮਹੀਨੇ ਸੂਈ ਆ ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਅੱਛਾ ਜੀ। ਚਵਾਈ ਚੂਈ ਦੇ ਵਿੱਚ ਕੋਈ ਦਿੱਕਤ?
ਇੱਕ ਨੰਬਰ ਹੈ ਜੀ, ਮਿਲਦੀ ਪਹਾੜੇ ਤੇ।
ਠੀਕ ਹੈ ਜੀ। ਕੱਢੀਏ ਬਾਹਰ।
ਹਾਂਜੀ।
ਲਓ ਜੀ ਦੋਸਤੋ, ਸੂਆ ਪਹਿਲਾ, ਚਾਰ ਦੰਦ, ਦੋਵੇਂ ਟਾਈਮ ਪਹਾੜੇ ਤੇ ਮਿਲਦੀ, 7 ਲੀਟਰ ਦੁੱਧ ਮੌਕੇ ਦਾ ਤਿਆਰ ਹੈ। ਸੂਏ ਸਵਾਏ ਪਹੂ ਦੋਸਤੋ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ, ਆਪਣਾ ਹੱਕ ਸਮਝ ਕੇ ਜ਼ਰੂਰ ਕਰਿਆ ਕਰੋ। ਆ ਲਓ ਜੀ, ਕਰ ਲਓ ਚੈੱਕ। ਲਓ ਜੀ ਦੋਸਤੋ, ਬਿਲਕੁਲ ਰਿੰਗ ਸਿੰਗ ਨਿਗਾ ਨਿਗਾ ਤੇ ਸਾਰੀ ਜੈਡ ਬਲੈਕ। ਆ ਲਓ ਜੀ, ਕਰੋ ਚੈੱਕ। 3 ਕੁ ਮਹੀਨੇ ਦਾ ਟਾਈਮ ਦੋਸਤੋ ਸੂਏ ਨੂੰ ਹੋ ਗਿਆ ਰਸੋਈ ਨੂੰ, ਤੇ ਤਕਰੀਬਨ ਮਹੀਨਾ ਕੁ ਹੋ ਗਿਆ ਵੀਰ ਕਹਿੰਦਾ ਟੀਕਾ ਲੱਗਾ, ਕੋਈ ਕਨਫਰਮ ਨਹੀਂ ਅਜੇ।
ਚਲੋ ਜੀ, ਆਪਾਂ ਤਾਂ ਦੱਸ ਦਿੰਦੇ ਆ ਭੈਣ ਭਰਾ, ਚਲੋ ਕੋਈ ਗਾੜੀ ਜਿਹੜਾ ਖੜੇ ਅਗਲੇ ਦੀ ਕਿਸਮਤ ਆ।
ਆਹੋ ਜੀ, ਅਗਲਾ ਕੋਈ ਕਈ ਵਾਰ ਹਨਾ, ਹਾਂ, ਆਪਦਾ ਕੋਈ ਵੰਡ ਬਣੇ ਉਸ ਹਿਸਾਬ ਨਾਲ ਪਾ ਲੇ ਕੋਈ।
ਇਹ ਆ ਵੀ ਡੰਗਰ ਚਲੋ ਇਦਾਂ ਹੀ ਬਣਦਾ ਅਸਕਰ। ਹਾਂਜੀ ਹਾਂਜੀ ਹਾਂਜੀ।
ਹਾਂਜੀ। ਤੇ ਕੀ ਇਹਦਾ ਮੁੱਲ ਕਰਨਾ ਮਰਿਆ?
ਮੁੱਲ ਭਾਜੀ ਜੈਸਨੋਂ ਵਾਲਾ ਹੀ ਹੈ ਜੀ, ਦੇ ਦਈਏ 45,000 ਪੂਰੇ ਦੀ।
ਕਿੰਨਾ ਕਮਾਂਡ ਹੋਣਾ ਤੁਹਾਡਾ?
ਪੂਰੇ 42,000 ਚ ਪਹੁੰਚ ਕਰਾਂਗੇ 100 ਕਿਲੋਮੀਟਰ।
100 ਕਿਲੋਮੀਟਰ 42,000 ਚ ਪਹੁੰਚ।
ਹਾਂਜੀ ਹਾਂਜੀ, ਪੂਰੇ 100 ਕਿਲੋਮੀਟਰ।
ਠੀਕ ਹੈ ਜੀ।
ਹਾਂਜੀ।
42,000 ਰੁਪਇਆ ਰੇਟ ਤੇ 100 ਕਿਲੋਮੀਟਰ ਪਹੁੰਚ ਦੋਸਤੋ ਵੀਡੀਓ ਦੇ ਵਿੱਚ ਕੀਤੇ ਹੋਏ ਮੁੱਲ ਦੇ ਵਿੱਚ ਹੋਊਗੀ। ਤੇ ਜੇ ਕੋਈ ਵੀਰ ਗੱਡੀ ਵੀਰ ਆਪਣੀ ਲੈ ਤੇ ਫਿਰ ਉਹਦੇ ਨਾਲ ਕੋਈ ਸੌਦੇ ਦਾ
ਫਿਰ ਭਾਈ 3000 ਰੁਪਈਆ 100 ਕਿਲੋਮੀਟਰ ਦਾ ਕਿਰਾਇਆ ਬਣਨਾ, ਫਿਰ 39,000 ਦੀ।
100 ਕਿਲੋ। ਠੀਕ ਹੈ ਜੀ।
ਹਾਂਜੀ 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 ਹਾਂਜੀ।
ਇਹੋ ਗੱਲ ਵੀ 3000 ਰੁਪਇਆ ਕਿਰਾਇਆ ਛੱਡਣਾ ਜਾਂ ਤੇ ਜਾਂ ਫਿਰ ਪਹੁੰਚ, ਹੈ ਨਾ? ਠੀਕ ਹੈ ਜੀ। ਦੱਸੀਏ 2 ਨੰਬਰ ਦੀ ਡਿਟੇਲ।
ਇਹ ਭਾਜੀ ਪਹਿਲਾ ਸੂਆ ਸੂਈ ਝੋਟੀ, ਦੁੱਧ 8 ਲੀਟਰ ਜੇ।
ਹਾਂਜੀ। ਹਾਂਜੀ।
ਤੇ ਮਿਲਦੀ ਬੱਚੇ ਤੇ ਆ।
ਅੱਛਾ, ਇਹਦੇ ਮਗਰ ਬੱਚਾ ਹੈਗਾ ਜੀ?
ਹਾਂਜੀ, ਬੱਚਾ ਮਗਰ ਕਟਾ ਜੀ।
ਅੱਛਾ ਜੀ, ਕੱਟਾ ਤੇ ਬੱਚਾ ਜੀ।
ਤੇ ਸੂਈ ਨੂੰ ਹੋਏ ਇਹਨੂੰ 2.5 ਮਹੀਨੇ।
ਆ ਲਓ ਜੀ, ਆ ਜੇ ਕੱਟਾ ਦਾ ਦੋਸਤੋ।
ਸੂਈ ਨੂੰ 2.5-3 ਮਹੀਨੇ ਹੋਏ ਆ।
ਹਾਂਜੀ।
ਬਣੀ ਨੂੰ ਮਹੀਨਾ ਆਇਆ।
ਅੱਛਾ ਜੀ।
ਹਾਂਜੀ।
ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ।
ਹਾਂਜੀ।
8 ਲੀਟਰ ਦੁੱਧ ਤਿਆਰ ਹੈ।
ਸੂਈ ਨੂੰ 3 ਮਹੀਨੇ ਤੇ ਬਣੀ ਨੂੰ ਮਹੀਨਾ ਆਇਆ ਜੀ।
ਠੀਕ ਹੈ ਜੀ।
ਗਾੜੀ ਚਲੋ ਕੋਈ ਅਗਲੇ ਦੀ ਕਿਸਮਤ ਆ।
ਕੱਢੀਏ ਜੀ ਬਾਹਰ ਨੂੰ।
ਤੇ ਉਦਾਂ ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਵੀ ਡੰਗਰ ਸਾਡੇ ਮਾਲੀ
ਲਓ ਦੋਸਤੋ, ਇਹ ਵੀ ਸੂਆ ਪਹਿਲਾ ਸੂਈ ਜੇ।
ਮਾਲੀ ਆਪਦਾ ਜੀ ਉਹਨਾਂ ਦਾ।
ਠੀਕ ਹੈ ਜੀ।
ਹਾਂਜੀ।
3 ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਤੇ 1 ਮਹੀਨਾ ਇਹਨੂੰ ਬਣੀ ਨੂੰ ਹੋ ਗਿਆ ਜੇ ਬੱਚਾ ਤੇ ਮਗਰ ਕੱਟਾ, ਦੋਨੋਂ ਟਾਈਮ ਬੱਚੇ ਤੇ ਮਿਲਦੀ ਜਾਂ 8 ਲੀਟਰ ਦੁੱਧ ਮੌਕੇ ਦਾ ਜਿਹੜਾ ਤਿਆਰ ਹੈ।
ਹਾਂਜੀ। ਆਇਆ ਬਤਾਇਆ।
ਲਓ ਜੀ ਦੋਸਤੋ, ਦੋਵੇਂ ਕੱਟੀਆਂ ਵਿਖਾਤੀਆਂ ਤੁਹਾਨੂੰ ਝੋਟੀਆਂ ਤੇ ਦੋਵੇਂ ਪਹਿਲਾ ਪਹਿਲਾ ਸੂਆ ਸੂਈ।
ਆ ਜਾ। ਮੜਾ।
ਆ ਲਓ ਜੀ, ਪਸ਼ੂ ਕਈ ਵਾਰ ਦੋਸਤੋ ਝੱਬੂ ਤੋਂ ਦਿੱਕਤ ਕਰਦਾ ਚੁਰ ਤੁਰਨ ਦੀ, ਸੰਗਲ ਸੁੰਗਲ ਪਾਏ ਹੁੰਦੇ।
ਆ ਥੋੜਾ ਜਿਹਾ ਨਾ ਝੱਬੂ ਦਾ ਕਰਦੀ ਹੈ ਜੀ, ਉਦਾਂ ਸੀਲ ਸਲਾ ਗਿਆ ਜੀ ਮਿਲਣ ਚ।
ਹਾਂਜੀ, ਠੀਕ ਹੈ ਜੀ।
ਮਿਲਣ ਚ ਨਹੀਂ ਕੋਈ ਗੱਲ।
ਲਿਆਓ ਜੀ, ਕਿਉਂਕਿ ਆਮ ਘਰਾਂ ਵਾਲੇ ਵੀਰਾਂ ਨੇ ਜ਼ਿਆਦਾ ਸੰਗਲ ਹੀ ਪਾ ਕੇ ਰੱਖਦੇ ਆ, ਝੱਬੂ ਘੱਟ ਪਾਉਂਦੇ ਆ ਲੋਕ। ਲਓ ਜੀ, ਪੂਰਾ ਕੱਦ ਕਾਠ, ਪੂਰੀ ਉੱਚੀ ਲੰਬੀ ਸੋਹਣੀ ਸੁਨੱਖੀ ਰਾਜੀ ਪੂਰੀ ਜੰਮੀ ਪਲੀ ਪੂਰੀ, ਚੈੱਕ ਤੁਸੀਂ ਕਰ ਸਕਦੇ ਹੋ। ਵਰਿਆਮ 8 ਕਿਲੋ ਦੁੱਧ ਪੂਰਾ ਤਿਆਰ।
ਪੂਰਾ ਜੀ, ਕੋਈ ਚੋਗੇ ਖਰੇ ਆਪਣੇ ਘਰੇ।
ਠੀਕ ਹੈ ਜੀ।
ਬਾਕੀ ਸਵੇਰੇ ਮੈਂ ਮਾਲ ਲੇਟ ਚੋਗੇ ਲਿਆਂਦਾ ਜੀ ਸਾਰਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਵੇਂ ਝੋਟੀਆਂ ਦੋਸਤੋ ਸਾਹਮਣੇ ਵੇਖ ਲਓ ਸਕਰੀਨ ਤੇ, ਜੋੜੀ ਪੂਰੀ ਫੱਬ।
ਸਵੇਰੇ ਭਾਜੀ 9 ਵਜੇ ਦੀ ਚਵਾਈ ਆ ਮਾਲ ਦੀ ਸਾਰੇ ਦੀ।
ਠੀਕ ਹੈ ਜੀ।
ਹਾਂਜੀ, ਮਾਲ ਸਾਰਾ ਅੱਜ ਹੀ ਆਇਆ ਤੇ 9 ਵਜੇ ਚੋਗੇ ਲਿਆਂਦਾ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਵਰਿਆਮ ਕੀ ਕਰਨਾ?
ਇਹਦਾ ਭਾਜੀ ਮੁੱਲ ਕੋਈ ਮਰਜ਼ੀ ਕਰਾ ਲੇ, 100 ਕਿਲੋਮੀਟਰ ਚ ਪਹੁੰਚ ਕਰਾਂਗੇ 63,000 ਚ।
63,000 ਦੇ ਵਿੱਚ।
ਜੇ ਕੋਈ ਟਰਾਂਸਪੋਰਟ ਆਪਦਾ ਹੋਵੇ ਕਿਸੇ ਦਾ, ਗੱਡੀ ਆਪਦੀ ਲਿਆਵੇ ਤਾਂ 60,000।
ਠੀਕ ਹੈ ਜੀ।
ਹਾਂਜੀ।
ਯਾਨੀ ਕਿ ਦੋਸਤੋ 63,000 ਰੁਪਏ ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਤੇ ਪਹਿਲੀ ਝੋਟੀ ਦੀ 42,000 ਰੁਪਏ ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ। ਇਹ ਤੋਂ ਅੱਗੇ ਦੱਸੀਏ ਵੀ 3 ਨੰਬਰ।
ਇਹ ਭਾਜੀ ਨੀਲੀ ਰਾਵੀ ਦੀ ਜੇ ਮੱਝ ਗੜੀ। ਤੇ ਦੁੱਧ ਦੇ ਥੱਲੇ ਕੋ 8 ਲੀਟਰ ਹੋਊਗਾ।
ਅੱਛਾ ਜੀ।
ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ ਤੇ ਬਣੀ ਨੂੰ ਮਹੀਨਾ ਆਇਆ ਜੀ।
ਅੱਛਾ,
ਮਹੀਨਾ 35 ਦਿਨ ਹੋਏ ਬਣੀ ਨੂੰ ਤੇ ਸੂਈ ਨੂੰ ਹੋਏ ਜੇ 2.5 ਮਹੀਨੇ 3।
2.5 ਤੋਂ 3 ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਤਾਂ 35 ਕਿਲੋ।
ਤੇ ਸੂਆ ਦੂਜਾ ਜੇ।
ਅੱਛਾ ਜੀ।
ਤੇ ਬੱਚਾ ਨਹੀਂ ਹੈਗਾ। ਦੁੱਧ 8 ਲੀਟਰ ਆ।
ਦੋਵੇਂ ਟਾਈਮ ਪਹਾੜੇ ਦੇ ਮਿਲਦੀ ਹੈ ਨਾ?
ਹਾਂਜੀ।
ਪਹਾੜੇ ਦੇ ਮਿਲਦੀ ਦੋਵੇਂ ਟਾਈਮ।
ਹਾਂਜੀ, ਪਹਾੜੇ ਤੇ ਪਹਾੜੇ ਤੇ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਦੂਜਾ ਸੂਆ, 35 ਕੁ ਦਿਨ ਦਾ ਟਾਈਮ ਯਾਨੀ ਕਿ ਟੀਕਾ ਲੱਗੇ ਨੂੰ ਹੋ ਗਿਆ ਜੀ, ਤੇ 3 ਕੁ ਮਹੀਨੇ ਦਾ ਟਾਈਮ ਲਾ ਲਓ ਸੂਈ ਨੂੰ ਹੋ ਗਿਆ।
ਹਾਂਜੀ ਹਾਂਜੀ।
8 ਲੀਟਰ ਦੁੱਧ ਮੌਕੇ ਦਾ ਜਿਹੜਾ ਤਿਆਰ ਹੈ ਜੀ।
ਹਾਂਜੀ, ਇਹ ਨੀਲੀ ਰਾਵੀ ਚ ਆਉਂਦੀ ਹੈ ਜੀ।
ਨੀਲੀ ਰਾਵੀ ਦੀਆਂ ਨਿਸ਼ਾਨੀਆਂ ਕਵਰ ਕਰਦੀ ਹੈ, ਚੈੱਕ ਕਰ ਲਿਓ। ਆ ਲਓ ਜੀ, ਲਓ ਜੀ, ਕਰੋ ਚੈੱਕ। ਲਓ ਜੀ ਦੋਸਤੋ, ਮੈਂ ਹਰ ਵੀਡੀਓ 'ਚ ਕਹਿੰਦਾ ਜੇ ਕੋਈ ਵੀਰ ਪਹੁੰਚ ਨਹੀਂ ਕਰ ਸਕਦਾ, ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ।
ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੇ ਜੀ।
ਹਾਂਜੀ ਹਾਂਜੀ ਹਾਂਜੀ। ਹਾਂ ਲਓ ਜੀ, ਕਰੋ ਚੈੱਕ ਜੀ।
8 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ, ਦੋਵੇਂ ਟਾਈਮ ਵੀਰ ਕਹਿੰਦਾ ਪਹਾੜੇ ਤੇ ਮਿਲਦੀ ਹੈ। ਸੂਆ ਦੂਜਾ ਸੂਈ ਜੀ ਦੋਸਤੋ, ਤਕਰੀਬਨ ਤਿੰਨ ਮੱਝਾਂ ਵਿਖਾਈਆਂ, ਚਾਰੇ ਮੱਝਾਂ ਨੂੰ ਵੀਰ ਟੀਕੇ ਲੱਗੇ?
ਹਾਂਜੀ ਹਾਂਜੀ।
ਟੀਕੇ ਦੋਸਤੋ ਚਾਰੇ ਮੱਝਾਂ ਲੱਗੇ, ਕੋਈ ਮਹੀਨੇ ਦਾ 35 35 40 40 ਦਿਨ ਦਾ ਟਾਈਮ ਹੋਇਆ ਟੀਕੇ ਲੱਗੇ ਨੂੰ।
ਕੋਈ ਇਹ ਨਾ ਆਖੇ ਵੀ ਦਿਖਾਵਾ ਘੱਟ ਕਰਦੀ, ਦੁੱਧ 8 ਲੀਟਰ ਹੋਊਗਾ। ਸਵੇਰੇ ਮਾਲ ਲੇਟ ਚੋ ਕੇ ਲਿਆਂਦਾ ਜੀ।
ਲੇਟ ਚੁਆਈ ਚ ਹੋਈ ਹੈ।
ਭੈਣ ਭਰਾ ਨਾਲ ਫੋਨ ਬੜਾ ਕਰਨ ਦਾ ਭਾਜੀ, ਤੇ ਵੀਡੀਓ ਕੱਲੇ ਕੱਲੇ ਜਾਣੇ ਨੂੰ ਪੈਂਦੀ ਨਹੀਂ ਆ।
ਹਾਂਜੀ ਹਾਂਜੀ, ਨਹੀਂ ਪੈਂਦੀ। ਹਾਂਜੀ, ਤੇ ਮੁੱਲ ਇਹਦਾ ਵਰਿਆਮ?
ਫੇਰ ਮਾਲ ਡੰਗਰ ਵੇਖਣ ਜਾਣਾ ਸੀ ਤੇ ਤੁਸੀਂ ਹੁਣ ਆਏ ਜੇ ਤੇ ਆਪਾਂ ਘੰਟਾ ਆ ਗਏ ਘਰੇ। ਮੁੱਲ ਇਹਦਾ ਭਾਜੀ ਭਾਵੇਂ 60 ਕਰਾ ਲਓ, 65 ਕਰਾ ਲਓ, 55 ਕਰਾ ਲਓ, 52,000 ਤੇ ਪਹੁੰਚ ਕਰਾਂਗੇ 100 ਕਿਲੋਮੀਟਰ ਚ।
52,000 ਤੇ 100 ਕਿਲੋਮੀਟਰ ਦੀ ਪਹੁੰਚ। ਠੀਕ ਹੈ ਜੀ।
ਤੇ ਜੇ ਕੋਈ ਪਹੁੰਚ ਤੋਂ ਬਿਨਾਂ ਲਵੇ ਤੇ 49,000।
49,000, ਉਹ ਤੇ 3000 ਰੁਪਇਆ ਛੱਡ ਗਏ ਨਾ।
ਹਾਂਜੀ ਹਾਂਜੀ, ਪੂਰੀ ਜੰਮੀ ਪਲੀ ਮੈਂ ਜੇ ਨੀਲੀ ਰਵੀ।
ਠੀਕ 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 ਹੈ ਜੀ।
ਹਾਂਜੀ,
ਤੇ 4 ਨੰਬਰ।
ਇਹ ਭਾਜੀ ਵੱਡੀ ਮਹੀਂ, ਸੂਆ ਦੂਜਾ ਜੇ, ਬਾਕੀ ਭੈਣਾਂ ਭਰਾਵਾਂ ਦੇ ਗਾੜੀ ਆ।
ਹੂੰ ਹੂੰ, ਠੀਕ ਹੈ ਜੀ।
ਇਹਨੂੰ 2 ਮਹੀਨਿਆਂ ਦੇ ਲਾਗੇ ਉਹ ਆਂਦੇ ਬਣੀ ਨੂੰ ਹੋਇਆ, ਤੇ ਉਹਨਾਂ ਇਹ ਗੱਲ ਵੀ ਆਖੀ ਆ ਵੀ ਮੈਂ ਸਾਡੀ ਗਾਰੰਟੀ ਨਾਲ ਗੱਭਣ ਆ, ਜੇ ਮੇਰੇ ਤੋਂ ਰਹਿ ਗਈ ਚਲੋ ਆਪਣੇ ਤੋਂ, ਜੇ ਕੋਈ ਰਹਿ ਗਈ, ਡਾਕਟਰ ਅੱਜ ਆਇਆ ਨਹੀਂ ਸਾਡਾ, ਤੇ ਮਾਲ ਆਇਆ ਸਵੇਰੇ 9-10 ਵਜੇ, ਜੇ ਕੋਈ ਆਪਣੇ ਤੋਂ ਚੈੱਕ ਕਰਾ ਕੇ ਤੇ ਚੈੱਕ ਕਰਾ ਕੇ ਦਵਾਂ, ਪਰ ਆਪਾਂ ਮੁੱਲ ਨਹੀਂ ਇਹਦਾ ਚੈੱਕ ਵਾਲਾ ਕਰਨਾ, ਮੁੱਲ ਖਾਲਿੰਗ ਵਾਲਾ ਕਰਾਂਗੇ।
ਅੱਛਾ ਜੀ। ਹਾਂ, ਹੂੰ ਹੂੰ, ਮੁੱਲ ਖਾਲੀ ਵਾਲਾ ਹੋਊਗਾ। ਠੀਕ ਹੈ ਜੀ।
ਤੇ ਬਾਕੀ ਚਲੋ ਜੇ ਕੋਈ ਲੈ ਜੂਗਾ ਤੇ ਆਪਦੀ ਚੈੱਕ ਕਰਾ ਲੇ।
ਕਿੰਨਾ ਦੁੱਧ ਹੁਣ?
ਦੁੱਧ ਇਸ ਲਈ ਹੈਗਾ ਜੇ 9-8 ਲੀਟਰ ਪੱਕਾ ਲਾ ਲੇ ਕੋਈ, 8 ਲੀਟਰ ਪੱਕਾ ਲਾ ਲੇ, ਮਿਲਦੀ ਪਹਾੜੇ ਤੇ ਜੇ, ਬੱਚਾ ਨਹੀਂ ਹੈਗਾ, ਤੇ ਬਣੀ ਨੂੰ 2 ਮਹੀਨਿਆਂ ਦੇ ਲਾਗੇ ਜੇ, 2 ਮਹੀਨੇ।
ਪੱਕਾ 8 ਲੀਟਰ ਦੋਵੇਂ ਟਾਈਮ ਹੈ ਨਾ। ਹਾਂ, ਠੀਕ ਹੈ ਜੀ। ਖੁੱਲ ਗਈ ਜੀ, ਕੱਢੀਏ ਬਾਹਰ।
ਹਾਂਜੀ, ਤੇ ਸੂਈ ਨੂੰ 3 ਕੁ ਮਹੀਨੇ, 3.5 ਹੋਏ।
3 ਮਹੀਨੇ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ ਜੀ, ਤੇ ਤਕਰੀਬਨ 2 ਮਹੀਨੇ ਦਾ ਟਾਈਮ ਇਹਨੂੰ ਜਿਹੜਾ ਨਵੇਂ ਦੁੱਧ ਨੂੰ ਹੋ ਗਿਆ ਜੇ।
ਹਾਂਜੀ,
ਕਨਫਰਮ ਅਜੇ ਕੋਈ ਨਹੀਂ।
ਨਹੀਂ ਜੀ, ਚੈੱਕ ਨਹੀਂ ਕਰਾਈ, ਉਹ ਬੰਦਿਆਂ ਨੇ ਸਾਨੂੰ ਗਰੰਟੀ ਫੁੱਲ ਦਿੱਤੀ ਆ ਵੀ ਮੈਂ ਸਾਡੀ ਗੱਭਣ,
ਹਾਂਜੀ, 8 ਲੀਟਰ ਦੁੱਧ ਦੋਸਤੋ ਤਿਆਰ ਹੈ ਜੀ, ਪੂਰੀ ਜ਼ੈਡ ਬਲੈਕ ਜੀ। ਲਓ ਜੀ, ਚੈੱਕ ਕਰ ਲਓ।
ਪੂਰੀ ਵੱਡੀ ਮਹੀਂ ਜੇ ਭਾਜੀ।
ਹਾਂਜੀ, ਆ ਲਓ ਜੀ, ਕਰੋ ਚੈੱਕ। ਇਹਦਾ ਮੁੱਲ ਦੋਸਤੋ ਹੋਊਗਾ ਖਾਲੀ ਮੱਝਾਂ ਦਾ।
ਆਪਾਂ ਭਾਜੀ ਦੋਵੇਂ ਦੱਸ ਦੇਣੇ ਆ,
ਠੀਕ ਹੈ ਜੀ। ਅੱਛਾ, ਮੁੱਲ ਦੋਵੇਂ ਦੱਸ ਦਿੰਦੇ।
ਮੁੱਲ ਦੋਵੇਂ ਦੱਸ ਦੇਣੇ ਆ।
ਠੀਕ ਹੈ ਜੀ।
ਜੇ ਆਪਾਂ ਚੈੱਕ ਕਰਾ ਲਈ, ਆਪਣੇ ਤੋਂ ਰਹਿ ਗਈ, ਡਾਕਟਰ ਆ ਗਿਆ, ਫਿਰ ਉਸ ਹਿਸਾਬ ਨਾਲ ਹੋ ਜੂਗੀ।
ਆਪਾਂ ਪਹਿਲਾਂ ਮੁੱਲ ਕਰੀਏ ਖਾਲੀ ਵਾਲਾ ਦਾ।
ਖਾਲੀ ਵਾਲਾ ਮੁੱਲ ਭਾਜੀ 56,000 ਤੇ ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ।
56,000 ਚ ਪਹੁੰਚ। ਹਾਂਜੀ, 56,000 ਤੋਂ ਕੋਈ ਮਾਨਤਾ ਨਹੀਂ ਕਰਨਾ?
ਹਾਂਜੀ,
56 ਤੋਂ ਕੋਈ ਮਾਨਤਾ ਨਹੀਂ ਹੋ ਸਕਦਾ?
ਨਹੀਂ 56,000 ਆਪਾਂ ਪਹੁੰਚ ਕਰਾ ਲਏ ਜੀ ਕਰਾਉਣੀ।
ਅੱਛਾ, ਮਤਲਬ ਫਿਕਸ ਹੀ ਰੇਟ ਕਰਤਾ 56,000।
ਹਾਂਜੀ, ਆਪਾਂ ਦੱਸਾਂ ਗੱਲ ਕੀ ਆ, ਮੁੜ ਕੇ ਭੈਣ ਭਰਾ ਜੇ ਮੁੱਲ ਦੱਸ ਦਈਏ ਸਿੱਧਾ ਤੇ ਆਪਾਂ ਚੱਲ ਆਫਰ ਲਾਈ ਹੁੰਦੀ ਤੁਹਾਡੇ ਚੈਨਲ ਥਰੂ ਵੀ ਜੇ ਕੋਈ ਆਵੇ ਤੇ ਆਪਾਂ ਪਹੁੰਚ ਕਰਨੀ, ਤੇ ਜੇ ਮੁੱਲ ਕੱਟ ਕੇ ਕਰ ਦਈਏ ਮੁੜ ਕੇ ਅਗਲਾ ਆਂਦਾ ਸਾਨੂੰ ਪਹੁੰਚ ਵੀ ਕਰ।
ਹਾਂ, ਅੱਛਾ ਜੀ। ਤੇ ਜੇ ਪਹੁੰਚ ਵੀ ਕਰ। ਅੱਛਾ, ਜੇ ਫਿਰ ਆਮ ਇਹ ਸੂਣ ਵਾਲੀ ਨਿਕਲਦੀ ਤੇ ਫੇਰ ਦਾ ਮੁੱਲ?
ਹਾਂਜੀ, ਫਿਰ ਭਾਜੀ 65,000 ਚ ਪਹੁੰਚ।
ਫੇਰ 65,000।
ਹਾਂਜੀ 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 ਹਾਂਜੀ,
ਖਾਲੀ ਦਾ ਮੁੱਲ 56,000 ਰੁਪਈਆ, 100 ਕਿਲੋਮੀਟਰ ਪਹੁੰਚ। ਤੇ ਜੇ ਇਹ ਨਿਕਲ ਆਵੇ ਸੂਣ ਵਾਲੀ, ਫਿਰ 65,000 ਰੁਪਈਆ, 100 ਕਿਲੋਮੀਟਰ ਪਹੁੰਚ।
65,000। ਹਾਂਜੀ, ਪਹਿਲੀ ਗੱਲ ਜੀ ਚੈੱਕ ਇਹ ਕਰਾਉਣ ਨਹੀਂ ਦੇਣੀ ਤੇ ਆਪਾਂ ਭਾਅ ਸੂਤਰ ਕਰਤਾ ਉਸ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵੱਡੀ ਮੈਂ ਆ ਚਲੋ।
ਚਲੋ ਜੋ ਕੋਈ ਆਪਣੇ ਭੈਣ ਭਰਾ ਦੀ ਤਸੱਲੀ ਆਪਦੀ ਕਰ ਲੇ ਕੋਈ।
ਹਾਂਜੀ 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 ਹਾਂਜੀ,
ਚਾਰ ਨਗ ਦੋਸਤੋ ਤੁਹਾਨੂੰ ਦਿਖਾਇਆ, ਚਾਰੇ ਨਗ ਸੂਏ ਸਵਾਏ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਆਪਣਾ ਹੱਕ ਸਮਝ ਕੇ ਜ਼ਰੂਰ ਕਰਿਆ ਕਰੋ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਆਪਣਾ।
ਫੋਨ ਨੰਬਰ ਭਾਜੀ ਹੈਗਾ 6284441127, 6284441127। ਬਾਕੀ ਜਿਹੜੇ ਆਪਣੇ ਚੈਨਲ ਨਾਲ ਜਿਹੜੇ ਭੈਣਾਂ ਭਰਾਵਾਂ ਨੂੰ ਆਪਾਂ ਇਹੋ ਬੇਨਤੀ ਕਰਦੇ ਆ, ਕਈ ਨਾ ਮੁੜ ਕੇ ਗੁੱਸਾ ਕਰਦੇ ਭੈਣ ਭਰਾ ਵੀ ਸਾਨੂੰ ਦੱਸਿਆ ਨੇ।
ਹਾਂਜੀ। ਹਾਂਜੀ,
ਭਾਜੀ ਕੱਲੇ ਕੱਲੇ ਜਾਣੇ ਨੂੰ ਫੋਨ ਨਹੀਂ ਕੀਤਾ ਜਾਂਦਾ, ਆਪਣੇ ਤੋਂ ਟਾਈਮ ਉਹਨਾਂ ਕੁ ਹੁੰਦਾ, ਮਾਲ ਆਉਣਾ ਆਪਾਂ ਪਾਤਾ, ਆਪਣਾ ਵਿਕ ਜਾਣਾ, ਫੇਰ ਆਪਾਂ ਗਾੜਲਾ ਮਾਲ।
ਨਹੀਂ ਕੀਤਾ ਜਾਂਦਾ। ਇਸੇ ਕਰਕੇ ਆਪਾਂ ਖੁੱਲੀ ਡੁੱਲੀ ਵੀਡੀਓ ਪਾਤੀ ਹੈ ਜੀ, ਖੁੱਲੀ ਡੁੱਲੀ ਵੀਡੀਓ ਪਾਤੀ ਜੀ, ਵੇਖੋ।
ਹਾਂਜੀ ਹਾਂਜੀ, ਖੁੱਲੀ ਡੁੱਲੀ ਵੀਡੀਓ ਪਾਤੀ ਹੈ। ਚਲੋ ਭੈਣਾਂ ਭਰਾਵਾਂ ਤੋਂ ਗਲਤੀ ਚਾਹੁੰਦੇ ਆ, ਜਦੋਂ ਆਪਣੇ ਤੋਂ ਮਾਲ ਆ ਗਿਆ ਨਾ ਆਪਾਂ ਫੇਰ ਆ ਹੀ ਜਾਣਾ ਪੰਜਾਂ ਛੇਆਂ ਦਿਨਾਂ ਨੂੰ ਭੈਣ ਭਰਾਵਾਂ ਦੇ ਗੜੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ,
ਤੇ ਚਲੋ ਇਹ ਆ ਵੀ ਬਾਕੀ ਘਰੇ ਆ ਗਏ, ਜਿਹੜੀ ਮੈਂ ਚੰਗੀ ਲੱਗਦੀ ਆਪਦੀ ਤਸੱਲੀ ਕਰਕੇ ਖੜੋ ਤੇ ਆਪਦੀ ਕੋਈ ਗੱਲ ਨਰਕ ਪਰਖ ਕਰਕੇ ਖੜੋ।
ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।